ਅੱਜ ਇੱਕ ਡਾਕਟਰ ਮਨਮੋਹ ਸਿੰਘ ਤੇਜਦੀ ਪ੍ਰਧਾਨ ਮੰਤਰੀ ਸਾਬਕਾ ਪ੍ਰਧਾਨ ਮੰਤਰੀ ਉਹਨਾਂ ਦੀ ਇੱਕ ਤਸਵੀਰ ਜਿਹੜੀ ਆ ਉਹ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਦੇ ਉੱਤੇ ਜਿੱਥੇ ਉਹਨਾਂ ਦੀ ਛੇੜਛਾੜ ਕਰਕੇ ਉਹਨਾਂ ਦੀ ਦਸਤਾਰ ਜਿਹੜੀ ਆ ਉਹ ਹਟਾ ਕੇ ਉਹ ਫੋਟੋ ਵਾਇਰਲ ਕੀਤੀ ਜਾ ਰਹੀ ਹੈ ਇਹ ਬੜੇ ਅਫਸੋਸ ਦੀ ਗੱਲ ਹੈ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਕੱਲ ਦਰਬਾਰ ਸਾਹਿਬ ਸਚਗੰਨ ਸ਼੍ਰੀ ਹਰਮੰਦਰ ਸਾਹਿਬ ਦੀ ਇੱਕ ਵੀਡੀਓ ਬਣਾਈ ਜਿਸ ਦੇ ਵਿੱਚ ਉੱਥੇ ਦਿਖਾਇਆ ਗਿਆ ਕਿ ਉੱਥੇ ਬਹੁਤ ਸਾਰਾ ਪਾਣੀ ਆ ਗਿਆ ਉਹ ਸਚਕੰਡ ਦੀ ਜੋ ਇਮਾਰਤ ਹੈ ਜੋ ਪਵਿੱਤਰ ਸਥਾਨ ਹੈ ਉਹ ਟਹਿ ਟੇਰੀ ਹੋ ਗਿਆ ਇਹ ਇਸ ਤਰੀਕੇ ਦੀਆਂ ਜੋ ਹਰਕਤਾਂ ਹੋ ਰਹੀਆਂ ਕਿਉਂਕਿ ਕੱਲ ਵੀ ਅਸੀਂ ਸਾਈਬਰ ਕ੍ਰਾਈਮ ਨੂੰ ਔਰ ਸਾਰੀਆਂ ਏਜੰਸੀਆਂ ਨੂੰ ਕੱਲ ਕੰਪਲੇਂਟ ਭੇਜੀ ਆ ਔਰ ਜੋ ਲਿੰਕ ਹੈ ਉਹ ਵੀ ਅਸੀਂ ਨਾਲ ਸਬਮਿਟ ਕੀਤਾ ਹੈ ਪਰ ਅਸੀਂ ਚਾਹਦੇ ਸੀ ਕਿ ਉਸ ਦੇ ਉੱਤੇ ਵੀ ਐਕਸ਼ਨ ਹੁੰਦਾ ਲੇਕਿਨ ਅੱਜ ਇਹ ਨਵੀਂ ਚੀਜ਼ ਜਿਹੜੀ ਸਾਹਮਣੇ ਦੇਖਣ ਨੂੰ ਮਿਲ ਗਈ ਆ ਇਹ ਬੜੀ ਅਫਸੋਸ ਦੀ ਗੱਲ ਹੈ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਦੇਸ਼ ਦੇ ਗ੍ਰਹਿ ਮੰਤਰੀ ਔਰ ਜਿੰਨੀਆਂ ਵੀ ਏਜੰਸੀਆਂ ਚਾਹੇ ਉਹ CBI ਹੈ ਚਾਹੇ NIA ਹੈ ਚਾਹੇ ਦਿੱਲੀ ਪੁਲਿਸ ਹੈ ਜਾਂ ਹੋਰ ਸਟੇਟਾਂ ਦੀਆਂ ਪੁਲਿਸ ਹੈ ਇਸ ਗੱਲ ਦੇ ਉੱਤੇ ਧਿਆਨ ਦੇਣ ਕਿਉਂਕਿ ਇਸ ਦੇ ਨਾਲ ਇੱਕ ਸਮਾਂ ਐਸਾ ਆਏਗਾ ਜਿਸ ਦੇ ਨਾਲ ਜੋ ਸੈਂਟੀਮੈਂਟਸ ਸਿੱਖਾਂ ਦੇ ਉਹ ਹਰ ਰੋਜ਼ ਜਿਹੜੇ ਆ ਉਹ ਹਰਟ